ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਵਾਗਤ ਹੈ ਜੀ ਮੇਰੇ ਚੈਨਲ ਦੇ ਵਿੱਚ। ਅੱਜ ਅਸੀਂ ਸਾਂਝੀ ਕਰਾਂਗੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੋਹ ਦਾ ਮਹੀਨਾ ਚੱਲ ਰਿਹਾ ਤੇ ਪੋਹ ਦੇ ਮਹੀਨੇ 'ਚ ਸਾਨੂੰ ਕਿਹੜਾ ਕਿਹੜਾ ਦਾਨ ਪੁੰਨ ਕਰਨਾ ਚਾਹੀਦਾ। ਸਿਰਫ ਇੱਕ ਚੀਜ਼ ਹੈ ਜੋ ਤੁਸੀਂ ਆਪਣੀ ਛੱਤ ਤੇ ਉੱਤੇ ਪਾਣੀ ਹੈ, ਉਹਦੇ ਪਾਉਣ ਨਾਲ ਹੀ ਤੁਹਾਡੇ ਘਰ ਦੀ ਸਾਰੀ ਦੁੱਖ ਦਲਿੱਦਰ, ਗਰੀਬੀ, ਜ਼ਹਿਮਤ, ਜੋ ਵੀ ਲੜਾਈ ਝਗੜਾ ਹੋਵੇ, ਸਭ ਖਤਮ ਹੋ ਜਾਣਾ ਹੈ। ਤੇ ਤੁਸੀਂ ਧਿਆਨ ਨਾਲ ਸੁਣਨੀ ਵੀਡੀਓ ਤੇ ਉਸੇ ਤਰ੍ਹਾਂ ਕਰਨਾ ਜਿਵੇਂ ਤੁਹਾਨੂੰ ਮੈਂ ਦੱਸ ਰਹੀ ਹਾਂ। ਇਹ ਅਜਮਾਏ ਹੋਏ ਜਿਹੜੇ ਨੁਕਤੇ ਆ ਆਪਣੇ ਸਿਆਣਿਆਂ ਦੇ ਦੱਸੇ ਹੋਏ, ਤੇ ਜੇ ਇਹ 'ਤੇ ਅਮਲ ਕਰੋਗੇ ਤੇ ਜ਼ਰੂਰ ਤੁਸੀਂ ਆਪਣੇ ਕੋਈ ਵੀ ਤੁਹਾਨੂੰ ਦੁੱਖ ਤਕਲੀਫ ਹੈ ਉਹ ਤੋਂ ਨਿਜਾਤ ਪਾਓਗੇ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਕਿਹੜੀ ਚੀਜ਼ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਚਾਹੁੰਦੀ ਹਾਂ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਇੱਕ ਤਰ੍ਹਾਂ ਸੋਨੇ ਦੀ ਵਰਸ਼ਾ ਹੀ ਹੋਣ ਲੱਗ ਜਾਣੀ ਹੈ। ਪੋਹ ਦਾ ਮਹੀਨਾ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤਾਂ ਦਾ ਮਹੀਨਾ ਹੈ। ਇਸ ਮਹੀਨੇ ਦਾਨ ਪੁੰਨ, ਨਾਮ ਸਿਮਰਨ ਕਰਨ ਤੋਂ ਇਲਾਵਾ ਤੁਸੀਂ ਇੱਕ ਚੀਜ਼ ਜਿਹੜੀ ਜੇ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਉਹ ਵੀ ਦਾਨ ਕਰੋਗੇ, ਆਪਣੀ ਛੱਤ ਤੇ ਉੱਪਰ ਪਾਉਂਗੇ ਤੇ ਤੁਹਾਡੇ ਘਰ ਦੀ ਹਰ ਇੱਕ ਸਮੱਸਿਆ ਜਿਹੜੀ ਦੂਰ ਹੋ ਜਾਊਗੀ। ਉਸ ਦੇ ਪਹਿਲਾਂ ਤੁਹਾਨੂੰ ਇੱਕ ਮੈਂ ਛੋਟੀ ਜਿਹੀ ਕਹਾਣੀ ਸੁਣਾਉਂਗੀ, ਉਸ ਦੇ ਵਿੱਚ ਹੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਛਿਪੇ ਹੋਣੇ ਹੈ। ਤੇ ਇੱਕ ਪਿੰਡ 'ਚ ਇੱਕ ਮੁੰਡਾ ਰਹਿੰਦਾ ਸੀਗਾ, ਉਹ ਜਿਹੜਾ ਆਪਣੇ ਪੰਡਤ ਫੈਮਿਲੀ ਹੁੰਦੀ ਹੈ, ਹਿੰਦੂ ਫੈਮਿਲੀ ਨਾਲ ਬਿਲੋਂਗ ਕਰਦਾ ਸੀਗਾ ਤੇ ਉਹਨੂੰ ਹਮੇਸ਼ਾ ਹੀ ਧਾਰਮਿਕ ਕਿਤਾਬਾਂ ਜਿੱਦਾਂ ਪੜ੍ਹਨ ਦਾ ਹੀ ਬਹੁਤ ਜ਼ਿਆਦਾ ਸ਼ੌਂਕ ਸੀਗਾ ਤੇ ਹਮੇਸ਼ਾ ਹੀ ਉਹ ਧਾਰਮਿਕ ਕਿਤਾਬਾਂ ਜਿਹੜਾ ਪੜ੍ਹਦਾ ਰਹਿੰਦਾ ਸੀਗਾ। ਕਿਤਾਬਾਂ ਪੜ੍ਹਨ ਦੇ ਨਾਲ ਉਹਨੂੰ ਇੰਨੀ ਜ਼ਿਆਦਾ ਨੌਲੇਜ ਹੋ ਗਈ ਸੀਗੀ, ਉਹ ਹਰ ਇੱਕ ਦੀ ਮੁਸ਼ਕਲ ਦਾ ਜਿਹੜਾ ਝਟਪਟ ਹੀ ਇਲਾਜ ਕਰ ਦਿੰਦਾ ਸੀਗਾ, ਮਤਲਬ ਉਹਦੇ ਕੋਲ ਹਰ ਇੱਕ ਮੁਸ਼ਕਲ ਦਾ ਹੱਲ ਸੀਗਾ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਕਿਤਾਬਾਂ ਪੜ੍ਹਨ ਨਾਲ ਸਾਨੂੰ ਬਹੁਤ ਜ਼ਿਆਦਾ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤੇ ਇਸ ਲਈ ਜਿਸ ਨੂੰ ਵੀ ਕੋਈ ਵੀ ਮੁਸ਼ਕਲ ਹੁੰਦੀ ਪਿੰਡ ਦੇ ਵਿੱਚ, ਉਹਦੇ ਕੋਲ ਆਉਂਦਾ ਤੇ ਆਪਣੀ ਮੁਸ਼ਕਲ ਦੱਸਦਾ, ਉਹ ਝਟਪਟ ਹੀ ਉਸ ਦੀ ਮੁਸ਼ਕਲ ਦਾ ਹੱਲ ਦੱਸ ਦਿੰਦਾ ਤੇ ਉਹਨਾਂ ਦਾ ਕੰਮ ਠੀਕ ਹੋ ਜਾਂਦਾ। ਹਮੇਸ਼ਾ ਉਹਦੇ ਮਾਂ-ਬਾਪ ਉਹਨੂੰ ਇਸ ਗੱਲ ਸਮਝਾਉਂਦੇ ਰਹਿੰਦੇ ਸੀਗੇ, ਕਿਤਾਬਾਂ ਪੜ੍ਹਨੀਆਂ ਚੰਗੀ ਗੱਲ ਹੈ, ਕਿਸੇ ਦੀ ਮੁਸ਼ਕਲ ਦਾ ਹੱਲ ਕਰਨਾ ਬਹੁਤ ਚੰਗੀ ਗੱਲ ਹੈ, ਪਰ ਥੋੜ੍ਹਾ ਬਹੁਤਾ ਜਿਹੜਾ ਆਪਣੇ ਜੀਵਨ ਦੇ ਗੁਜ਼ਾਰੇ ਲਈ ਸਾਨੂੰ ਲੋੜੀਂਦੀਆਂ ਚੀਜ਼ਾਂ ਚਾਹੀਦੀਆਂ ਤੇ ਉਹਨਾਂ ਚੀਜ਼ਾਂ ਦੀ ਪ੍ਰਾਪਤੀ ਲਈ ਸਾਨੂੰ ਪੈਸੇ ਦੀ ਵੀ ਲੋੜ ਹੁੰਦੀ ਹੈ ਤੇ ਥੋੜ੍ਹਾ ਬਹੁਤਾ ਉਹਨੂੰ ਆਪਣੀ ਘਰ ਗ੍ਰਹਿਸਤੀ ਦੇ ਵੱਲ ਵੀ ਜਿੱਦਾਂ ਧਿਆਨ ਦੇਣਾ ਚਾਹੀਦਾ ਹੈ। ਤੇ ਇਸ ਗੱਲ ਨੂੰ ਲੈ ਕੇ ਉਹਦੇ ਮਾਂ-ਬਾਪ ਜਿਹੜੇ ਬੜੇ ਫਿਕਰਮੰਦ ਰਹਿੰਦੇ ਸੀਗੇ ਤੇ ਜੇ ਇਸ ਘਰ ਇਸੇ ਤਰ੍ਹਾਂ ਚੱਲਦਾ ਰਿਹਾ, ਇਹ ਲੋਕਾਂ ਦੀ ਭਲਾਈ ਕਰਦਾ ਰਿਹਾ ਤੇ ਆਪਣੇ ਇਹਨੇ ਮਤਲਬ ਕੋਈ ਵੀ ਆਮਦਨ ਦਾ ਸਾਧਨ ਨਾ ਬਣਾਇਆ ਤੇ ਅੱਗੇ ਜਾ ਕੇ ਰੋਟੀ ਤੋਂ ਵੀ ਔਖਾ ਹੋ ਜਾਊਗਾ। ਉਹ ਬਹੁਤ ਵਾਰ ਉਹਨੂੰ ਸਮਝਾਉਂਦੇ ਤੇ ਉਹ ਹਮੇਸ਼ਾ ਹੀ ਉਹਨਾਂ ਨੂੰ ਹੌਸਲਾ ਦੇ ਕੇ ਹਾਂ ਕਰਕੇ, ਹਾਂ ਮੈਂ ਜ਼ਰੂਰ ਧਿਆਨ ਦਊਂਗਾ, ਤੇ ਮੁੜ ਕੇ ਫੇਰ ਆਪਣੇ ਉਹਨਾਂ ਕੰਮਾਂ ਤੇ ਲੱਗ ਜਾਂਦਾ, ਕਿਤਾਬਾਂ ਪੜ੍ਹਦਾ ਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦਾ। ਤੇ ਉਹਨਾਂ ਦੇ ਘਰ ਦੇ ਮੂਹਰੇ ਇੱਕ ਦਰਖਤ ਸੀਗਾ ਪਿੱਪਲ ਦਾ ਤੇ ਉਹਦੇ ਉੱਪਰ ਬਹੁਤ ਸਾਰੇ ਪੰਛੀ ਬੈਠਦੇ ਸੀਗੇ ਤੇ ਹਮੇਸ਼ਾ ਹੀ ਉਹਨਾਂ ਪੰਛੀਆਂ ਨੂੰ ਆਪਣੇ ਘਰ ਦੀ ਛੱਤ ਦੇ ਉੱਪਰ ਚੌਲ ਪਾਉਂਦਾ।
ਤੇ ਉਹ ਪਾਉਣ ਦੇ ਨਾਲ ਨਾਲ ਆਪਣਾ ਲੋਕਾਂ ਦੀ ਭਲਾਈ ਦਾ ਕੰਮ ਵੀ ਕਰਦਾ ਰਿਹਾ। ਇਹਦੇ ਨਾਲ ਨਾਲ ਉਹਦਾ ਜਿਹੜਾ ਇਹ ਗਿਆਨ ਦੀ ਮਤਲਬ ਵਰਿੱਧੀ ਬਹੁਤ ਜ਼ਿਆਦਾ ਹੋ ਗਈ, ਗਿਆਨ ਵਧ ਗਿਆ ਤੇ ਘਰ ਵਿੱਚ ਜਿਹੜੇ ਗਰੀਬੀ ਦੇ ਹਾਲਤ ਜ਼ਿਆਦਾ ਹੋ ਗਏ। ਤੁਹਾਨੂੰ ਪਤਾ ਹੀ ਹੈ ਜੇ ਕਿ ਕੋਈ ਆਮਦਨ ਦਾ ਮਤਲਬ ਸਾਧਨ ਨਾ ਹੋਵੇ ਘਰ ਦੇ ਵਿੱਚ, ਤੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆਮ ਬਣ ਜਾਂਦੇ ਹੈ। ਇਸ ਤਰ੍ਹਾਂ ਕਰਦੇ ਕਰਦੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਦੇ ਹਾਲਾਤ ਬਣ ਗਏ ਤੇ ਉਹੀ ਲੋਕ ਜੋ ਉਹ ਤੋਂ ਆਪਣੀ ਮੁਸ਼ਕਲਾਂ ਦਾ ਹੱਲ ਕਰਾਉਣ ਆਉਂਦੇ ਸੀਗੇ ਤੇ ਉਹੀ ਲੋਕ ਹੁਣ ਉਹ ਤੋਂ ਪਾਸਾ ਜਿਹੜਾ ਵੱਟਣ ਲੱਗ ਗਏ, ਉਹ ਤੋਂ ਦੂਰ ਰਹਿਣ ਲੱਗ ਗਏ। ਤੁਹਾਨੂੰ ਪਤਾ ਹੀ ਹੈ, ਜੇਕਰ ਕਹਿੰਦੇ ਹੁੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇਕਰ ਤੁਹਾਡੇ ਕੋਲ ਕੁਛ ਹੈਗਾ, ਤੁਹਾਡੀ ਚੰਗੀ ਹੈਸੀਅਤ ਹੈ, ਤਾਂ ਹਰ ਕੋਈ ਤੁਹਾਡੀ ਗੱਲ ਸੁਣਦਾ। ਜੇਕਰ ਤੁਹਾਡੇ ਕੋਲ ਪੈਸੇ ਦੀ ਹੈਸੀਅਤ, ਮਤਲਬ ਅੱਜ ਕੱਲ੍ਹ ਦੀ ਦੁਨੀਆ ਦੇ ਮੁਤਾਬਕ ਤੁਸੀਂ ਉਸ ਤਰ੍ਹਾਂ ਨਹੀਂ ਵਿਚਰਦੇ, ਤਾਂ ਉਹੀ ਲੋਕ ਤੁਹਾਤੋਂ ਪਾਸਾ ਵੱਟਣ ਲੱਗ ਜਾਂਦੇ। ਤੁਸੀਂ ਬੇਸ਼ੱਕ ਜਿੰਨੇ ਮਰਜ਼ੀ ਗਿਆਨਵਾਨ ਹੋ, ਜਿੰਨੀਆਂ ਮਰਜ਼ੀ ਸਿਆਣੀਆਂ ਗੱਲਾਂ ਕਰ ਲਓ, ਉਹਨਾਂ ਦਾ ਕੋਈ ਮਤਲਬ ਨਹੀਂ ਰਹਿੰਦਾ, ਉਹ ਲੋਕ ਤੁਹਾਤੋਂ ਦੂਰ ਭੱਜਣ ਲੱਗ ਜਾਂਦੇ ਆ। ਜਿਹੜੇ ਦਰਖਤ 'ਤੇ ਬੈਠੇ ਪੰਛੀਆਂ ਨੂੰ ਉਹ ਹਮੇਸ਼ਾ ਹੀ ਚੌਲ ਪਾਉਂਦਾ ਹੁੰਦਾ ਸੀਗਾ ਤੇ ਉਹਦੇ ਦਰਖਤ ਦੇ ਹੇਠਾਂ ਬੈਠ ਕੇ ਉਹ ਹਮੇਸ਼ਾ ਕਹਾਣੀਆਂ, ਆਪਣੀਆਂ ਕਿਤਾਬਾਂ ਪੜ੍ਹਦਾ ਤੇ ਉਹ ਪੰਛੀ ਸੁਣਦੇ ਹੁੰਦੇ ਸੀ। ਤੇ ਉਹਨਾਂ ਨੇ ਇੱਕ ਦਿਨ ਸਲਾਹ ਕੀਤੀ, ਜੇ ਇਹੀ ਹਾਲਾਤ ਰਹੇ ਤਾਂ ਇੱਕ ਦਿਨ ਇੱਦਾਂ ਦਾ ਆਊਗਾ ਤੇ ਇਹ ਪਾਗਲ ਵੀ ਹੋ ਸਕਦਾ, ਕਿਉਂਕਿ ਕਿਤੇ ਨਾ ਕਿਤੇ ਉਹਨੂੰ ਚਿੰਤਾ ਹੋਣ ਲੱਗ ਗਈ ਸੀਗੀ ਤੇ ਉਹ ਰੋਟੀ ਤੋਂ ਵੀ ਤੰਗ ਸੀਗਾ ਹੁਣ। ਤੇ ਉਹਨਾਂ ਪੰਛੀਆਂ ਨੇ ਸਲਾਹ ਬਣਾ ਕੇ ਉਸਨੂੰ ਪੁੱਛਿਆ ਕਿ ਤੂੰ ਜੋ ਵੀ ਮਤਲਬ ਪਹਿਲਾਂ ਤੇਰੇ ਕੋਲ ਬਹੁਤ ਜ਼ਿਆਦਾ ਲੋਕੀ ਆਉਂਦੇ ਸੀਗੇ, ਹੁਣ ਵੀ ਆਉਂਦੇ ਹੈ ਥੋੜ੍ਹੇ ਬਹੁਤੇ, ਤੇ ਉਹਨਾਂ ਕੋਲੋਂ ਆਪਣੇ ਜੋ ਵੀ ਸਲਾਹ ਦਿੰਦਾ ਉਹ ਸਲਾਹ ਦੇ ਤੂੰ ਪੈਸੇ ਮੰਗਿਆ ਕਰ। ਤੇ ਉਹ ਬੜਾ ਹੀ ਮਤਲਬ ਤੁਹਾਨੂੰ ਪਤਾ ਹੀ ਹੈ, ਜੋ ਦਿਲ ਦਾ ਸੱਚਾ ਸੁੱਚਾ ਇਨਸਾਨ ਹੋਵੇ ਉਹ ਝੱਟ ਦੇ ਕੇ ਹਰ ਗੱਲ ਨੂੰ ਸੌਦੇਬਾਜ਼ੀ 'ਚ ਨਹੀਂ ਕਰ ਸਕਦਾ। ਉਹ ਕਹਿੰਦਾ ਮੈਂ ਕਿਸ ਤਰ੍ਹਾਂ ਮੰਗ ਸਕਦਾ ਵੀ ਮਤਲਬ ਜੇ ਕੋਈ ਮੇਰੇ ਕੋਲ ਸਲਾਹ ਲਈ ਆਉਂਦਾ ਮੈਂ ਕਿਸ ਤਰ੍ਹਾਂ ਪੈਸੇ ਮੰਗਾਂ। ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਸਾਫ਼ ਦਿਲ ਦਾ ਜਾਂ ਨਰਮ ਦਿਲ ਦਾ ਇਨਸਾਨ ਹੁੰਦਾ ਉਹ ਤੋਂ ਇਹ ਕੰਮ ਇੰਨਾ ਆਸਾਨੀ ਨਾਲ ਨਹੀਂ ਹੁੰਦਾ ਹੈਗਾ। ਤੇ ਫਿਰ ਪੰਛੀਆਂ ਨੇ ਸਲਾਹ ਦਿੱਤੀ ਕਿ ਤੁਸੀਂ ਨਾ ਇੱਥੇ ਦੇ ਜੋ ਰਾਜਾ ਹੈ ਉਹਦੇ ਕੋਲ ਜਾਓ ਤੇ ਉਹਨੂੰ ਤੋਂ ਤੁਸੀਂ ਮਤਲਬ ਨੌਕਰੀ ਇੱਕ ਸਲਾਹ ਦੇ ਤੌਰ 'ਤੇ ਨੌਕਰੀ ਕਰ ਸਕਦੇ, ਉਹਨੂੰ ਸਲਾਹ ਦੇ ਸਕਦੇ ਤੇ ਉਹਨਾਂ ਨਾਲ ਗੱਲ ਕਰੋ ਤੁਸੀਂ ਵੀ ਮੈਂ ਹਰ ਰੋਜ਼ ਤੁਹਾਡੀ ਕਿਸੇ ਨਾ ਕਿਸੇ ਉਲਝਣ ਦਾ ਮਤਲਬ ਉਲਝਣ ਦਾ ਹੱਲ ਕਰਿਆ ਕਰੂੰਗਾ ਤੇ ਤੁਸੀਂ ਉਸਦੇ ਬਦਲੇ ਮੈਨੂੰ ਸੌ ਮੋਹਰਾਂ ਦਿਆ ਕਰੋ ਜਾਂ ਫਿਰ ਤੁਸੀਂ ਮੈਨੂੰ ਪੱਕੇ ਤੌਰ 'ਤੇ ਤਨਖਾਹ 'ਤੇ ਰੱਖ ਲਓ। ਪੰਛੀ ਨੇ ਉਸਨੂੰ ਇਸ ਤਰ੍ਹਾਂ ਸਲਾਹ ਦਿੱਤੀ। ਤੇ ਫਿਰ ਉਹ ਕਹਿੰਦਾ ਰਾਜੇ ਦੇ ਦਰਬਾਰ ਵਿੱਚ ਤਾਂ ਬਹੁਤ ਬੜੇ ਬੜੇ ਲੋਕ ਹੁੰਦੇ ਆ, ਇੰਨਾ ਲੋਕਾਂ ਦੇ ਸਾਹਮਣੇ ਮੈਂ ਕਿਸ ਤਰ੍ਹਾਂ ਆਪਣੀ ਮਤਲਬ ਪੈਸੇ ਦੀ ਮੰਗ ਰੱਖ ਸਕਦਾ। ਪੰਛੀਆਂ ਦੇ ਜ਼ੋਰ ਲਗਾਉਣ 'ਤੇ ਉਹ ਰਾਜ ਦਰਬਾਰ ਦੇ ਵਿੱਚ ਚਲੇ ਗਿਆ ਤੇ ਉਸਨੇ ਰਾਜੇ ਨੂੰ ਜਾ ਕੇ ਕਿਹਾ ਕਿ ਮੈਂ ਹਰ ਰੋਜ਼ ਤੁਹਾਡੀ ਕਿਸੇ ਨਾ ਕਿਸੇ ਗੱਲ ਦੀ ਮੁਸ਼ਕਲ ਦਾ ਹੱਲ ਕਰਿਆ ਕਰੂੰਗਾ ਤੇ ਤੁਸੀਂ ਉਸ ਦੇ ਬਦਲੇ ਮੈਨੂੰ ਸੌ ਮੋਹਰਾਂ ਹਰ ਰੋਜ਼ ਦਿਆ ਕਰੋ। ਤੇ ਰਾਜੇ ਨੇ ਸੋਚਿਆ ਜੋ ਇਸ ਤੋਂ ਪਹਿਲਾਂ ਮੰਤਰੀ ਹੈ, ਮੇਰਾ ਸਲਾਹਕਾਰ ਹੈ, ਤੇ ਮੈਂ ਉਹ ਵੀ ਇੰਨੀ ਕੁ ਤਨਖਾਹ 'ਤੇ ਕੰਮ ਕਰਦਾ ਤੇ ਮੈਂ ਫਿਰ ਇਹਨੂੰ ਕਿਉਂ ਰੱਖੂੰਗਾ। ਪਰ ਫਿਰ ਉਸਨੇ ਸੋਚਿਆ ਜੋ ਬੰਦਾ ਇੰਨੀ ਕੌਨਫੀਡੈਂਸ ਨਾਲ ਤੇ ਮੇਰੇ ਮੂਹਰੇ ਇੰਨੀ ਗੱਲ ਕਰ ਸਕਦਾ ਤੇ ਉਹਦੇ ਵਿੱਚ ਕੁਛ ਨਾ ਕੁਛ ਜ਼ਰੂਰ ਹੋਊਗੀ ਖਾਸੀਅਤ। ਤੇ ਉਹਨੇ ਆਪਣੇ ਬਾਕੀ ਮੰਤਰੀਆਂ ਨਾਲ ਵੀ ਸਲਾਹ ਕੀਤੀ ਤੇ ਉਹਨਾਂ ਨੇ ਵੀ ਇਹੀ ਸਲਾਹ ਦਿੱਤੀ ਵੀ ਇਸ ਬੰਦੇ ਦੇ ਮਤਲਬ ਗਿਆਨਵਾਨ ਹੋਣ ਦੇ ਇਹਦੇ ਚਿਹਰੇ ਤੋਂ ਝਲਕਦਾ ਵੀ ਇਹਦੇ ਵਿੱਚ ਕੁਛ ਨਾ ਕੁਛ ਖਾਸ ਗੱਲ ਹੈਗੀ ਹੈ, ਜੋ ਇੰਨਾ ਕੌਨਫੀਡੈਂਸ ਨਾਲ ਰਾਜੇ ਨਾਲ ਗੱਲ ਕਰਕੇ ਉਸਨੂੰ ਕਹਿ ਰਿਹਾ ਕਿ ਮੈਂ ਤੁਹਾਡੀ ਮੁਸ਼ਕਲ ਦਾ ਹੱਲ ਕਰਿਆ ਕਰੂੰਗਾ। ਤੇ ਫਿਰ ਰਾਜੇ ਨੇ ਉਹਨੂੰ ਆਪਣੀ ਨੌਕਰੀ ਤੇ ਰੱਖ ਲਿਆ। ਤੇ ਰਾਜੇ ਨੇ ਨੌਕਰੀ ਰੱਖਣ ਤੋਂ ਬਾਅਦ ਉਹਨੂੰ ਇੱਕ ਕਮਰਾ ਆਪਣੇ ਰਾਜ ਦੇ ਵਿੱਚ ਦੇ ਦਿੱਤਾ ਤੇ ਉਸਨੂੰ ਕਿਹਾ, ਹਰ ਰੋਜ਼ ਤੂੰ ਇੱਥੇ ਆਣਾ ਤੇ ਬੈਠਣਾ, ਤੇ ਜਦੋਂ ਵੀ ਮੈਨੂੰ ਕੋਈ ਲੋੜ ਹੋਊਗੀ ਤੇ ਮੈਂ ਤੁਹਾਨੂੰ ਬੁਲਾਊਂਗਾ ਤੇ ਆਪਣੀ ਮੁਸ਼ਕਲ ਦੱਸੂੰਗਾ। ਜੋ ਵੀ ਮੈਨੂੰ ਸਲਾਹ ਦੀ ਲੋੜ ਹੈ ਤੇ ਤੁਸੀਂ ਦੱਸਿਓ, ਫਿਰ ਮੈਂ ਦੇਖੂੰਗਾ ਤੁਹਾਡੇ ਮਤਲਬ ਤੁਹਾਨੂੰ ਕੋਈ ਕਿੰਨਾ ਕੁ ਗਿਆਨ ਹੈ। ਉਹ ਹਰ ਰੋਜ਼ ਰੂਟੀਨ ਵਿੱਚ ਉਸੇ ਤਰ੍ਹਾਂ ਆਪਣਾ ਨਹਾਉਂਦਾ ਧੋਂਦਾ ਤੇ ਰੋਟੀ ਪਾਣੀ ਖਾਂਦਾ, ਪੰਛੀਆਂ ਨੂੰ ਚੌਲ ਪਾਉਂਦਾ ਤੇ ਰਾਜ ਦਰਬਾਰ ਵਿੱਚ ਆ ਗਿਆ। ਇਸ ਤਰ੍ਹਾਂ ਕਰਦੇ ਕਰਦੇ ਕਈ ਮਹੀਨੇ ਬੀਤ ਗਏ ਤੇ ਇੱਕ ਦਿਨ ਇੱਕ ਰਾਜੇ ਨੂੰ ਦੂਸਰੇ ਰਾਜ ਦੇ ਰਾਜੇ ਦਾ ਮਤਲਬ ਪੱਤਰ ਆਇਆ ਤੇ ਉਹਨਾਂ ਨੇ ਉਹਦੇ ਵਿੱਚ ਉਸਨੂੰ ਲਿਖਿਆ ਕਿ ਮੈਂ ਨਾ ਤੁਹਾਨੂੰ ਤਿੰਨ ਮੂਰਤੀਆਂ ਭੇਜ ਰਿਹਾ, ਤੁਸੀਂ ਇੱਕ ਮਤਲਬ ਇੱਕ ਪਹੇਲੀ ਹੈ, ਤੁਸੀਂ ਇਹ ਸੁਲਝਾਣੀ ਹੈ, ਇਹਦੇ ਬਦਲੇ ਮੈਂ ਤੁਹਾਨੂੰ ਤਿੰਨ ਮੂਰਤੀਆਂ ਭੇਜ ਰਿਹਾ ਤੇ ਤੁਸੀਂ ਇਹਨਾਂ ਦੇ ਵਿੱਚ ਫਰਕ ਦੱਸਣਾ। ਤੇ ਰਾਜੇ ਨੂੰ ਕਾਫੀ ਮਤਲਬ ਉਹਨਾਂ ਨੇ ਉਹਦੇ ਮੰਤਰੀਆਂ ਨੇ ਵੀ ਸਲਾਹ ਕੀਤੀ ਔਰ ਦੇਖਿਆ ਉਹਨਾਂ ਮੂਰਤੀਆਂ ਨੂੰ ਤੇ ਉਹਨਾਂ ਨੂੰ ਉਹਦੇ 'ਚ ਕੋਈ ਵੀ ਫਰਕ ਨਜ਼ਰ ਨਹੀਂ ਆ ਰਿਹਾ ਸੀਗਾ। ਤੇ ਰਾਜੇ ਨੇ ਦੂਸਰੇ ਰਾਜ ਦਾ ਜਿਹੜਾ ਰਾਜਾ ਸੀਗਾ, ਉਹਨੇ ਇਹ ਸ਼ਰਤ ਰੱਖੀ ਸੀਗੀ, ਜੇ ਤੁਸੀਂ ਇਸ ਪਹੇਲੀ ਦਾ ਹੱਲ ਨਾ ਕੀਤਾ, ਮੈਂ ਤੁਹਾਡਾ ਅੱਧਾ ਰਾਜ ਜਿਹੜਾ ਲੈ ਲੈਣਾ। ਤੇ ਫਿਰ ਰਾਜੇ ਦੇ ਮੰਤਰੀ ਨੇ ਸਲਾਹ ਦਿੱਤੀ ਕਿ ਉਹ ਜਿਹੜਾ ਬੰਦਾ ਰੱਖਿਆ ਹੋਇਆ ਤੇ ਉਹਦੇ ਕੰਮ ਲਿੱਤਾ ਜਾਵੇ ਤੇ ਉਹਨੂੰ ਬੁਲਾਉਂਦੇ ਆ, ਉਹ ਇਸ ਮੁਸ਼ਕਲ ਦਾ ਹੱਲ ਕਰਦਾ ਹੈ ਕਿ ਨਹੀਂ ਕਰਦਾ। ਫਿਰ ਉਸ ਬੰਦੇ ਨੂੰ ਬੁਲਾਇਆ ਗਿਆ ਤੇ ਰਾਜੇ ਨੇ ਉਸ ਨੂੰ ਆਦੇਸ਼ ਦਿੱਤਾ ਕਿ ਤੁਸੀਂ ਮੇਰੀ ਇਸ ਪਹੇਲੀ ਦਾ ਹੱਲ ਕਰਕੇ ਦੱਸੋ, ਜੇ ਪਹੇਲੀ ਤੁਹਾਤੋਂ ਹੱਲ ਨਹੀਂ ਹੋਈ ਤੇ ਮੇਰਾ ਤਾਂ ਅੱਧਾ ਰਾਜ ਜਾਊਗਾ ਹੀ ਤੇ ਤੁਹਾਡਾ ਸਿਰ ਵੀ ਜਿਹੜਾ ਮੈਂ ਕਲਮ ਕਰਾ ਦੂੰਗਾ। ਤੇ ਉਸ ਬੰਦੇ ਨੇ ਕਿਹਾ, ਠੀਕ ਹੈ, ਇਹ ਤਿੰਨੇ ਮੂਰਤੀਆਂ ਜਿਹੜੀਆਂ ਤੁਸੀਂ ਮੇਰੇ ਕਮਰੇ ਦੇ ਵਿੱਚ ਜਿਹੜਾ ਰਾਜੇ ਵੱਲੋਂ ਉਸ ਨੂੰ ਮਿਲਿਆ ਸੀ ਉਸ ਵਿੱਚ ਪਹੁੰਚਾ ਦਿਓ। ਤੇ ਜਦੋਂ ਉਸਨੇ ਰਾਜੇ ਨੇ ਇਹ ਮੂਰਤੀਆਂ ਉਹਦੇ ਕਮਰੇ 'ਚ ਪਹੁੰਚਾ ਦਿੱਤੀਆਂ ਤੇ ਉਸ ਤੋਂ ਬਾਅਦ ਉਹ ਆਪਣੇ ਘਰ ਗਿਆ, ਜਿਵੇਂ ਕਿ ਰੂਟੀਨ ਲਈ ਜਾਂਦਾ ਹੀ ਹੁੰਦਾ ਸੀਗਾ। ਤੇ ਉੱਥੇ ਤਾਂ ਸਮਝ ਲਓ ਜਿਹੜਾ ਰਾਜੇ ਵੱਲੋਂ ਉਹਨੂੰ ਕਮਰਾ ਮਿਲਿਆ ਸੀ, ਉਹ ਇੱਕ ਤਰ੍ਹਾਂ ਆਪਣੀ ਡਿਊਟੀ ਕਰਦਾ ਸੀ ਸਵੇਰ ਤੇ ਸ਼ਾਮ, ਤੇ ਉਹ ਇੱਕ ਘੰਟੇ ਦਾ ਸਮਾਂ ਲੈ ਕੇ ਆਪਣੇ ਘਰ ਚਲ ਜਾਂਦਾ। ਉੱਥੇ ਜਾਣ ਤੋਂ ਬਾਅਦ ਉਸਨੇ ਜਿਹੜੇ ਪੰਛੀਆਂ ਨੂੰ ਉਹ ਰੋਜ਼ ਦਾਣਾ ਪਾਉਂਦਾ ਸੀਗਾ, ਚੌਲ ਪਾਉਂਦਾ ਹੁੰਦਾ ਸੀਗਾ, ਤੇ ਉਹਨਾਂ ਨੂੰ ਸਾਰੀ ਕਹਾਣੀ ਦੱਸੀ ਤੇ ਇਸ ਦਾ ਹੱਲ ਪੁੱਛਿਆ। ਤੇ ਉਹਨਾਂ ਚੋਂ ਇੱਕ ਪੰਛੀ ਨੇ, ਮੋਰ ਨੇ ਨਾ ਆਪਣਾ ਖੰਭ ਦੇ ਦਿੱਤਾ ਤੇ ਤੁਸੀਂ ਨਾ ਇਹ ਸਾਰੀਆਂ ਮੂਰਤੀਆਂ ਦੇ ਕੰਨਾਂ 'ਚ ਪਾ ਕੇ ਦੇਖਣਾ। ਤੇ ਉਸ ਤੋਂ ਬਾਅਦ ਉਹ ਆਇਆ ਤੇ ਬੰਦੇ ਨੇ ਕਿਹਾ ਕਿ ਮੈਨੂੰ ਇਹਨਾਂ ਮਤਲਬ ਜਿਹੜੀ ਤੁਸੀਂ ਪਹੇਲੀ ਪੁੱਛੀ ਸੀਗੀ ਤੇ ਇਹਦਾ ਹੱਲ ਮੈਨੂੰ ਪਤਾ ਲੱਗ ਗਿਆ। ਉਹ ਰਾਜੇ ਦੇ ਦਰਬਾਰ ਦੇ ਵਿੱਚ ਹਾਜ਼ਰ ਹੋ ਗਿਆ। ਤੇ ਰਾਜੇ ਨੇ ਵਾਰੀ-ਵਾਰੀ ਪੁੱਛਿਆ, ਤੇ ਦੱਸੋ ਪਹਿਲੀ ਮੂਰਤੀ ਦਾ ਕੀ ਮਤਲਬ ਹੈ? ਉਸਨੇ ਪਹਿਲੀ ਮੂਰਤੀ ਦੇ ਕੰਨ ਦੇ ਵਿੱਚ ਜਿਹੜਾ ਮੋਰ ਦਾ ਖੰਭ ਪਾਇਆ ਤੇ ਇੱਕ ਪਾਸਿਓਂ ਮੋਰ ਦਾ ਖੰਭ ਪਾਇਆ, ਦੂਏ ਪਾਸਿਓਂ ਨਿਕਲ ਗਿਆ। ਤੇ ਰਾਜੇ ਨੇ ਪੁੱਛਿਆ ਕਿ ਇਹਦਾ ਕੀ ਮਤਲਬ ਹੈ? ਉਸ ਬੰਦੇ ਨੇ ਦੱਸਿਆ, ਇਹਦਾ ਮਤਲਬ ਹੈਗਾ ਹੈ ਕਿ ਇਹ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਇੱਕ ਬੰਦਾ ਇੱਕ ਕੰਨ ਤੋਂ ਸੁਣਦਾ ਤੇ ਦੂਜੀ ਕੰਨ ਕੱਢ ਦਿੰਦਾ, ਤੇ ਇੱਦਾਂ ਦੇ ਜਿਹੜੇ ਬੰਦੇ ਹੁੰਦੇ ਉਹ ਕਦੇ ਵੀ ਵਿਸ਼ਵਾਸ ਦੇ ਲਾਇਕ ਨਹੀਂ ਹੁੰਦੇ। ਇੱਦਾਂ ਦੇ ਇਨਸਾਨ, ਉਹਨਾਂ ਨਾਲ ਕੋਈ ਵੀ ਅਸੀਂ ਆਪਣੇ ਦਿਲ ਦੀ ਗੱਲ ਨਹੀਂ ਕਰ ਸਕਦੇ, ਕੋਈ ਵੀ ਆਪਣਾ ਰਾਜ ਉਹਨਾਂ ਨੂੰ ਨਹੀਂ ਦੱਸ ਸਕਦੇ। ਤੇ ਦੂਜੀ ਮੂਰਤੀ ਸੀਗੀ, ਉਹਦੇ ਕੰਨ ਦੇ ਵਿੱਚ ਇੱਕ ਪਾਸੇ ਮੋਰ ਦਾ ਖੰਭ ਪਾਇਆ ਤੇ ਮੂੰਹ ਦੇ ਵਿੱਚੋਂ ਨਿਕਲਿਆ ਆ। ਤੇ ਰਾਜੇ ਨੇ ਪੁੱਛਿਆ ਕਿ ਇਹਦਾ ਕੀ ਹੱਲ ਹੈ, ਮਤਲਬ ਇਹਦਾ ਕੀ ਮਤਲਬ ਹੈ? ਤੇ ਉਹਨਾਂ ਦੱਸਿਆ ਕਿ ਇਹਦਾ ਮਤਲਬ ਹੈਗਾ ਹੈ ਕਿ ਜਿਹੜੇ ਬੰਦੇ ਕੰਨ ਰਾਹੋਂ ਸੁਣ ਕੇ ਤੇ ਮੂੰਹ ਰਾਹੀਂ ਜਦੇ ਕੱਢ ਦਿੰਦੇ ਆ, ਇੱਦਾਂ ਦੇ ਬੰਦਿਆਂ ਨੂੰ ਵੀ ਅਸੀਂ ਆਪਣੇ ਵਿਸ਼ਵਾਸ ਦੇ ਲਾਇਕ ਨਹੀਂ ਸਮਝ ਸਕਦੇ ਤੇ ਆਪਣਾ ਕੋਈ ਵੀ ਰਾਜ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਇੱਦਾਂ ਦੇ ਬੰਦਿਆਂ ਨੂੰ ਕੋਈ ਵੀ ਅਸੀਂ ਕੋਈ ਰਾਜ ਆਪਣਾ ਦੱਸਾਂਗੇ ਤੇ ਕਦੇ ਵੀ ਉਹ ਆਪਣੇ ਅੰਦਰ ਸਮੇਟ ਕੇ ਉਸ ਚੀਜ਼ ਨੂੰ ਅੰਦਰ ਨਹੀਂ ਰੱਖ ਸਕਦੇ ਤੇ ਉਹ ਕਿਤੇ ਨਾ ਕਿਤੇ ਜਾ ਕੇ ਮੂੰਹ ਰਸਤੇ ਕੱਢ ਦਊਂਗੇ। ਇਹ ਬੰਦੇ ਵੀ ਜਿਹੜੇ ਰਾਜੇ ਨੂੰ ਉਸਨੇ ਸਮਝਾਇਆ ਕਿ ਇਹ ਬੰਦੇ ਵੀ ਵਿਸ਼ਵਾਸ ਦੇ ਲਾਇਕ ਨਹੀਂ ਹੁੰਦੇ। ਤੇ ਤੀਜੇ ਤੇ ਉਹਨੇ ਕੰਨ ਵਿੱਚੋਂ ਪਾਇਆ, ਨਾ ਉਹ ਮੂੰਹ ਚੋਂ ਨਿਕਲਿਆ, ਨਾ ਉਹ ਦੂਸਰੇ ਰਸਤੇ ਕੰਨ ਰਾਹੀਂ ਨਿਕਲਿਆ ਖੰਭ। ਤੇ ਰਾਜੇ ਨੇ ਪੁੱਛਿਆ ਕਿ ਇਹਦਾ ਕੀ ਮਤਲਬ ਹੈ? ਤੇ ਉਹਨੇ ਦੱਸਿਆ ਕਿ ਇਹਦਾ ਮਤਲਬ ਇਹ ਹੈ ਕਿ ਜਿਹੜਾ ਕਿ ਤੁਸੀਂ ਕਿਸੇ ਬੰਦੇ ਨੂੰ ਆਪਣਾ ਰਾਜ ਦੱਸੋਗੇ ਤੇ ਇਹ ਆਪਣੇ ਅੰਦਰ ਹੀ ਰੱਖੋਗੇ, ਇੱਦਾਂ ਦੇ ਬੰਦੇ ਜਿਹੜੇ ਵਿਸ਼ਵਾਸ ਦੇ ਲਾਇਕ ਹੈਗੇ ਹੈ। ਇਸ ਮੂਰਤੀ ਦਾ ਇਹ ਅਰਥ ਹੈ। ਇਸ ਤਰ੍ਹਾਂ ਰਾਜੇ ਦੀਆਂ ਤਿੰਨੇ ਜਿਹੜੀਆਂ ਮੂਰਤੀਆਂ ਦੇ ਉਹਨੇ ਪਹੇਲੀ ਪੁੱਛੀ ਸੀਗੀ, ਸਾਰਿਆਂ ਦਾ ਹੱਲ ਹੋ ਗਿਆ ਤੇ ਉਸਨੇ ਜਿਹੜਾ ਦੂਸਰੇ ਰਾਜੇ ਨੇ ਭੇਜੀ ਸੀ ਉਹਨੂੰ ਭੇਜ ਦਿੱਤਾ ਤੇ ਹੁਣ ਉਸ ਨੂੰ ਆਪਣਾ ਅੱਧਾ ਰਾਜ ਜਿਹੜਾ ਨਹੀਂ ਦੇਣਾ ਪਿਆ। ਦੂਸਰੇ ਪਾਸੇ ਜਿਹੜੇ ਰਾਜੇ ਨੇ ਪਹੇਲੀ ਪੁੱਛੀ ਸੀਗੀ ਤੇ ਉਹਨਾਂ ਨੇ ਦੱਸਿਆ ਵੀ ਕਿ ਇਹਦਾ ਹੱਲ ਕਿਹਨੇ ਦੱਸਿਆ, ਮੈਨੂੰ ਉਸ ਸ਼ਖਸ ਨੂੰ ਮਿਲਾਓ। ਤੇ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਇੱਕ ਮੁੰਡਾ ਅਸੀਂ ਰੱਖਿਆ ਵਾ, ਉਹਨੇ ਇਸ ਤਰ੍ਹਾਂ ਕਰਕੇ ਸਾਰੀਆਂ ਪਹੇਲੀ ਦਾ ਮਤਲਬ, ਮੂਰਤੀਆਂ ਦਾ ਮਤਲਬ ਸਾਨੂੰ ਦੱਸਿਆ। ਤੇ ਰਾਜੇ ਨੇ ਕਿਹਾ ਕਿ ਜੋ ਇੰਨਾ ਸੂਝਵਾਨ ਹੈ ਤੇ ਮੈਂ ਆਪਣੀ ਬੇਟੀ ਦਾ ਵਿਆਹ ਜਿਹੜਾ ਉਸ ਲੜਕੇ ਨਾਲ ਕਰਨਾ ਚਾਹੁੰਦਾ। ਇੱਧਰਲੇ ਪਾਸੇ ਦਾ ਰਾਜਾ ਸੀਗਾ ਜਿਹਨੇ ਲੜਕੇ ਨੂੰ ਨੌਕਰੀ ਤੇ ਰੱਖਿਆ ਸੀ, ਉਹਦੇ ਮਨ 'ਚ ਹਜੇ ਵੀ ਸ਼ੰਕਾ ਸੀਗੀ ਤੇ ਉਸ ਤੋਂ ਪਹਿਲਾਂ ਉਹ ਕਹਿੰਦਾ ਮੈਂ ਉਸ ਲੜਕੇ ਨੂੰ ਮਿਲਣਾ ਚਾਹੁੰਦਾ। ਤੇ ਲੜਕੇ ਨੂੰ ਫੇਰ ਜਿਹੜਾ ਬੁਲਾਇਆ ਗਿਆ ਦਰਬਾਰ ਵਿੱਚ, ਰਾਜੇ ਨੇ ਪੁੱਛਿਆ ਕਿ ਤੁਸੀਂ ਜਦੋਂ ਅਸੀਂ ਮੂਰਤੀਆਂ ਪਹੁੰਚਾ ਦਿੱਤੀਆਂ ਤੁਹਾਡੇ ਕਮਰੇ 'ਚ, ਤਾਂ ਇੱਕ ਘੰਟੇ ਲਈ ਤੁਸੀਂ ਛੁੱਟੀ ਲੈ ਕੇ ਘਰ ਕੀ ਕਰਨ ਗਏ ਸੀਗੇ? ਤੇ ਉਹ ਲੜਕਾ ਰਾਜੇ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਂਦਾ ਤੇ ਉਹਨਾਂ ਪੰਛੀਆਂ ਨੂੰ ਮਿਲਾਉਂਦਾ ਤੇ ਦੱਸਦਾ ਕਿ ਇਹਨਾਂ ਨੇ ਮੇਰਾ ਪਹੇਲੀਆਂ ਦਾ ਜਿਹੜਾ ਹੱਲ ਹੈ, ਉੱਤਰ ਇਹਨਾਂ ਨੇ ਹੀ ਦਿੱਤਾ ਹੈ। ਤੇ ਫਿਰ ਉਹ ਪੰਛੀਆਂ ਨੇ ਕਿਹਾ ਕਿ ਅਸੀਂ ਨਹੀਂ ਦਿੱਤਾ, ਅਸੀਂ ਜੋ ਵੀ ਇਹ ਕਿਤਾਬਾਂ ਪੜ੍ਹਦੇ ਸੀਗੇ, ਕਹਾਣੀਆਂ ਸੁਣਾਉਂਦੇ ਸੀਗੇ, ਸਾਡੇ ਦਰਖਤ ਥੱਲੇ ਬੈਠ ਕੇ ਜਿਹਦੇ ਉੱਪਰ ਅਸੀਂ ਬੈਠਦੇ ਸੀਗੇ, ਅਸੀਂ ਸੁਣਦੇ ਸੀ, ਉਹਨਾਂ ਵਿੱਚੋਂ ਸਾਨੂੰ ਜਿਹੜਾ ਪਹੇਲੀ ਦਾ ਹੱਲ ਪਤਾ ਲੱਗਿਆ ਹੈ।
ਤੇ ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ। ਉਸ ਤੋਂ ਬਾਅਦ ਰਾਜੇ ਦਾ ਨੇ ਉਸ ਰਾਜੇ ਨੂੰ ਮਤਲਬ ਦੱਸ ਦਿੱਤਾ ਕਿ ਰਾਜ ਇਹ ਬੱਚਾ ਜਿਹੜਾ ਠੀਕ ਹੈ, ਮੁੰਡਾ ਵਾਕਈ ਬੁੱਧੀਮਾਨ ਹੈ, ਤੇ ਉਸ ਲੜਕੀ ਦਾ ਉਹਦੇ ਨਾਲ ਵਿਆਹ ਹੋ ਗਿਆ ਤੇ ਉਹ ਅਮੀਰ ਹੋ ਗਿਆ ਤੇ ਬਹੁਤ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਲੱਗਿਆ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਵੀ ਜਿੰਨਾ ਹੋ ਸਕੇ ਸਾਨੂੰ ਪਸ਼ੂ ਪੰਛੀਆਂ ਨੂੰ ਦਾਨ ਕਰਨਾ ਚਾਹੀਦਾ। ਤੁਹਾਨੂੰ ਪਤਾ ਪੋਹ ਦੇ ਮਹੀਨੇ ਤੁਸੀਂ ਦੇਖ ਹੀ ਲਿਆ ਹੋਣਾ ਟਾਈਟਲ ਦੇ ਵਿੱਚ, ਪੋਹ ਦੇ ਮਹੀਨੇ ਮੈਂ ਇਸ ਲਈ ਲਿਖਿਆ ਕਿਉਂਕਿ ਠੰਡਾਂ ਇੰਨੀ ਦਿਨੀ ਬਹੁਤ ਜ਼ਿਆਦਾ ਪੈਂਦੀਆਂ, ਧੁੰਦਾਂ ਪੈਂਦੀਆਂ, ਕਈ ਇਲਾਕਿਆਂ ਦੇ ਵਿੱਚ ਤਾਂ ਬਰਫ਼ ਵੀ ਪੈਂਦੀ ਹੈ। ਇਸ ਲਈ ਜਿਹੜੇ ਪੰਛੀ ਹੈ ਉਹ ਵਿਚਾਰੇ ਆਪਣੇ ਦਾਣੇ ਦੀ ਭਾਲ ਵਿੱਚ ਬਾਹਰ ਨਹੀਂ ਨਿਕਲ ਸਕਦੇ, ਤੇ ਤੁਸੀਂ ਆਪਣੇ ਘਰਾਂ ਦੀ ਛੱਤ ਉੱਤੇ ਕੁਛ ਨਾ ਕੁਛ ਪੰਛੀਆਂ ਲਈ ਜ਼ਰੂਰ ਪਾਇਆ ਕਰੋ, ਤੇ ਚੌਲ ਚਾਹੇ ਕੁਛ ਵੀ ਹੋਵੇ, ਚਾਹੇ ਰੋਟੀਆਂ ਪਾ ਦਿਓ, ਕੁਛ ਵੀ ਪਾਓ। ਤੇ ਚੌਲਾਂ ਦਾ ਮੇਰਾ ਅਜਮਾਇਆ ਹੋਇਆ ਜਿਹੜਾ ਇਹ ਹੈਗਾ, ਤੇ ਸਾਨੂੰ ਤਾਂ ਕਾਫੀ ਸਾਡੇ ਟਾਈਮ ਵਿੱਚ ਤਾਂ ਇਹ ਹੁੰਦਾ ਸੀ ਕਿ ਇਹੀ ਸਿਖਾਇਆ ਜਾਂਦਾ ਸੀਗਾ ਬਚਪਨ ਵਿੱਚ, ਤੇ ਇਹਦਾ ਰਿਜ਼ਲਟ ਵੀ ਜ਼ਰੂਰ ਮਿਲਦਾ। ਜੇ ਅਸੀਂ ਕਹੀਏ ਵੀ ਉਦੋਂ ਉਦੋਂ ਤੋਂ ਨਹੀਂ, ਆਪਣੇ ਜਿਹੜੇ ਕਹਿੰਦੇ ਹੁੰਦੇ ਲੇਖਾਂ ਦੇ ਵਿੱਚ ਲਿਖਿਆ ਜਾਂਦਾ ਹੈ। ਇਸ ਲਈ ਤੁਹਾਨੂੰ ਮੈਂ ਕਹਾਣੀ ਸੁਣਾ ਕੇ ਮਸਲਾ ਸੁਣਾਇਆ ਹੈ, ਕਿੰਨੇ ਉਹਦੇ ਮਾਂ-ਬਾਪ ਨੂੰ ਟੈਨਸ਼ਨ ਸੀਗੀ, ਤੇ ਦੇਖੋ ਉਹ ਦਾਨ ਕਰੀ ਗਿਆ ਤੇ ਅੱਗੇ ਟਾਈਮ ਪਾ ਕੇ ਜਿਹੜਾ ਇਹ ਦਾਨ ਉਹਦਾ ਪ੍ਰਫੁੱਲਤ ਹੋਇਆ ਤੇ ਉਹਦਾ ਕਿੰਨਾ ਵਧੀਆ ਰਿਜ਼ਲਟ ਮਿਲਿਆ। ਤੁਸੀਂ ਵੀ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।